ਸਮਾਣਾ ਪਟਿਆਲਾ ਸੜਕ ਤੇ ਬੀਤੀ ਰਾਤ ਪੱਚੀ ਔਰ ਛੱਬੀ ਦੀ ਅੱਧੀ ਰਾਤ ਨੂੰ ਦੋ ਨੌਜਵਾਨ ਕਾਰ ਦੇ ਵਿੱਚ ਪਟਿਆਲਾ ਸਾਈਡ ਜਾ ਰਹੇ ਹੈ ਤੇ ਉਹਨਾਂ ਦੇ ਪਿੱਛੇ ਕੋਈ ਗੱਡੀ ਆ ਜਿਹੜੀ ਆ ਰਹੀ ਹੈ, ਉਹਨੇ ਉਹਨੂੰ ਓਵਰਟੇਕ ਕੀਤਾ ਔਰ ਉਸਕੇ ਬਾਅਦ ਉਹ ਗੱਡੀ ਉਹਦੇ ਨਾਲ ਟੱਚ ਹੋ ਗਈ। ਉਹਨਾਂ ਮੁੰਡਿਆਂ ਦੇ ਉੱਤੇ ਜਿਹੜੇ ਦੋ ਨੌਜਵਾਨ ਸੀ ਘਬਰਾ ਗਏ ਔਰ ਜਿਹੜਾ ਟੋਲ ਪਲਾਜ਼ਾ ਹੈ ਉੱਥੇ ਜਾ ਕੇ ਉਹਨੇ ਗੱਡੀ ਵਾਪਸ ਸਮਾਣੇ ਪਾਸੇ ਨੂੰ ਮੋੜ ਲਈ ਔਰ ਦੂਜੇ ਜਿਹੜੇ ਗੱਡੀ ਵਾਲੇ ਪਿੱਛੇ ਲੱਗੇ ਸੀ ਉਹਨਾਂ ਨੇ ਵੀ ਗੱਡੀ ਪਿੱਛੇ ਮੋੜ ਕੇ ਉਹਨਾਂ ਤੇ ਫਾਇਰਿੰਗ ਕੀਤੀ, ਜਿਹੜੇ ਕਿ ਨੌਜਵਾਨਾਂ ਵੱਲੋਂ ਦੋਸ਼ ਲਾਇਆ ਜਾ ਰਿਹਾ। ਉਹਨਾਂ ਨੇ ਕਿ ਸਾਡੀ ਗੱਡੀ ਤੇ ਫਾਇਰਿੰਗ ਕੀਤੀ, ਸਾਨੂੰ ਧਮਕਾਇਆ ਗਿਆ, ਡਰਾਇਆ ਗਿਆ। ਉਹਦੇ ਬਾਅਦ ਫਤਿਹਪੁਰ ਦੇ ਨਜ਼ਦੀਕ ਆ ਕੇ ਰਾਧਾ ਸਵਾਮੀ ਸਤਸੰਗ ਭਵਨ ਹੈ, ਉੱਥੇ ਆ ਕੇ ਗੱਡੀ ਨੂੰ ਕੀ ਫੇਟ ਮਾਰੀ ਹੈ, ਕਿਸ ਤਰ੍ਹਾਂ ਕੀ ਹੋਇਆ ਕਿ ਗੱਡੀ ਇੱਕਦਮ ਕਿਸੇ ਦਰਖਤ ਨਾਲ ਟਕਰਾਈ ਔਰ ਉਸਕੇ ਬਾਅਦ ਉਸਕੇ ਦੋ ਟੁਕੜੇ ਹੋ ਗਏ और दोनों नौजवान ਗੱਡੀ ਕੇ ਬਾਹਰ ਗਿਰ ਗਏ। ਇਸੀ ਦੌਰਾਨ ਅਚਾਨਕ ਪਿੱਛੇ ਤੋਂ ਆ ਰਹੇ ਸਰਪੰਚ ਜੇ ਗੋਗਾ ਸਿੰਘ ਦੱਸ ਰਹੇ ਹੈ ਵੀ ਮੈਂ ਗੋਬਿੰਦ ਬਸਤੀ ਦਾ ਸਰਪੰਚ ਹਾਂ ਔਰ ਇੱਥੇ ਆਇਆ ਤਾਂ ਮੈਂ ਦੇਖਿਆ ਮੇਰੀ ਗੱਡੀ ਕੇ ਪਿੱਛੇ ਜਦ ਅਸੀਂ ਇੱਕਦਮ ਦੇਖਿਆ ਕਿ ਕੋਈ ਧਮਾਕਾ ਹੋਇਆ ਤਾਂ ਅਸੀਂ ਜਾ ਕੇ ਦੇਖਿਆ ਪਿੱਛੇ ਜਿਹੜੀ ਗੱਡੀ ਸੀ ਉਹ ਦੋ ਟੁਕੜੇ ਹੋ ਗਏ। ਉਸਦੇ ਦੋ ਨੌਜਵਾਨ ਸੀ, ਇੱਕ ਨੌਜਵਾਨ ਇੱਕ ਪਾਸੇ ਥਾ, ਇੱਕ ਨੂੰ ਸੰਭਾਲਿਆ, ਦੂਜੇ ਨੂੰ ਅਸੀਂ ਸੰਭਾਲਣ ਦੀ ਕੋਸ਼ਿਸ਼ ਕੀਤੀ। ਇਸੀ ਦੌਰਾਨ ਕੁਝ ਲੋਕ ਆਂਦੇ ਗੱਡੀ ਦੇ ਵਿੱਚ ਔਰ ਆ ਕੇ ਫਾਇਰਿੰਗ ਕਰਦੀ, ਮੇਰੇ ਤੇ ਵੀ ਫਾਇਰਿੰਗ ਕੀਤੀ ਹੈ ਔਰ ਇਸ ਦੋ ਨੌਜਵਾਨਾਂ ਨੂੰ ਵੀ ਕਿਸੇ ਤਰ੍ਹਾਂ ਉੱਥੋਂ ਜਾਨ ਬਚਾ ਕੇ ਭੱਜੇ ਹੈ। ਸਿਟੀ ਪੁਲਿਸ ਨੂੰ ਸੂਚਨਾ ਮਿਲਣ ਤੇ ਸਿਟੀ ਪੁਲਿਸ ਵੱਲੋਂ ਰਾਤ ਨੂੰ ਹੀ ਕਾਰਵਾਈ ਕੀਤੀ ਗਈ, ਲੇਕਿਨ ਪੁਲਿਸ ਅਜੇ ਕਹਿ ਰਹੀ ਹੈ ਅਸੀਂ ਪੜਤਾਲ ਕਰਾਂਗੇ। ਲੇਕਿਨ ਕਥਿਤ ਜਿਹੜੇ ਦੋ ਨੌਜਵਾਨ ਹਸਪਤਾਲ ਜੇਰੇ ਇਲਾਜ ਹੈ, ਉਹਨਾਂ ਦਾ ਕਹਿਣਾ ਕਿ ਸਾਡੇ ਤੇ ਜਾਨਲੇਵਾ ਹਮਲਾ ਹੋਇਆ, ਫਾਇਰਿੰਗ ਕੀਤੀ ਗਈ, ਅਸੀਂ ਇਨਸਾਫ ਮੰਗਦੇ ਹਾਂ ਪੁਲਿਸ ਤੋਂ। ਕੌਣ ਥੇ ਇਹ ਨੌਜਵਾਨ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਆ ਬੇਟਾ, ਕੀ ਨਾਮ ਤੁਹਾਡਾ?
ਹਰਜੋਤ ਨਾਮ ਹੈ ਜੀ।
ਹਾਂ, ਇਸ ਮੁੰਡੇ ਦਾ?
ਸਰਜੋਤ ਜੀ। ਅਸੀਂ ਪਟਿਆਲੇ ਜਾ ਰਹੇ ਸੀ, ਗੱਡੀ 'ਤੇ ਜਾ ਰਹੇ ਸੀ।
ਹਾਂ, ਕੀ ਗੱਡੀ 'ਚ?
ਹਾਂਜੀ। ਸਾਡੇ ਪਿੱਛੇ ਹੀ ਮੁੰਡੇ ਲੱਗ ਗਏ ਸੀ ਜੀ, ਉਹਨਾਂ ਨੇ ਪਹਿਲਾਂ ਓਵਰਟੇਕ ਕਰਿਆ ਜੀ, ਉਹਨਾਂ ਨੇ ਗੱਡੀ 'ਚ ਠੋਕਰ ਮਾਰਤੀ ਜੀ ਅਤੇ ਉਹ ਬਾਹਲੇ ਰੱਜੇ ਹੋਏ ਸੀ, ਦਾਰੂ ਪੀ ਰਹੇ ਸੀ, ਖੰਡਾਰੇ ਸੀ, ਉੱਥੇ ਚੌੜ ਵੀ ਕਰ ਰਹੇ ਗੱਡੀਆਂ ਨਾਲ ਅਤੇ ਅਤੇ ਸਾਨੂੰ ਕਹਿੰਦੇ ਵੀ ਗੱਡੀ ਖੜ੍ਹਾਓ, ਖੜ੍ਹਾਓ, ਖੜ੍ਹਾਓ।
ਹੂੰ
ਅਸੀਂ ਖੜ੍ਹਾਈ ਨਹੀਂ ਉਹਨਾਂ ਨੂੰ ਦੇਖ ਕੇ। ਉਹਨਾਂ ਨੇ ਹੱਥ ਹੁੱਥ ਮਾਰ ਕੇ, ਗਾਲਾਂ ਗੂਲਾਂ ਕੱਢ ਕੇ, ਪਿਸਟਲ ਪੁਸਟਲ ਦੇ ਫਾਇਰ ਚਲਾਏ ਜੀ।
ਗੱਡੀ ਤੇ ਮਾਰੇ ਫਿਰ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕੀਤੀ?
ਹਾਂ, ਮਤਲਬ ਸਾਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ ਇੱਕ ਦਿਨ ਦੇ ਇੱਕ ਤਰ੍ਹਾਂ ਦੀ। ਉਹ ਤੋਂ ਬਾਅਦ ਜੀ ਉਹ ਸਾਨੂੰ ਓਵਰਟੇਕ ਕਰਕੇ ਅੱਗੇ ਲੰਘ ਗਏ, ਅਸੀਂ ਮੋੜੀ ਗੱਡੀ ਛੇਤੀ ਛੇਤੀ ਵੀ ਸਮਾਣੇ ਵੱਲ ਨੂੰ ਚੱਲੀਏ।
ਹੂੰ
ਅਸੀਂ ਸਮਾਣੇ ਹੈਂ ਜੀ, ਟੂਲ ਟੈਕਸ ਲਵੇ ਜੀ।
ਕਿੱਥੇ ਮੋੜੀ ਗੱਡੀ ਤੁਸੀਂ? ਕਿੱਥੇ ਜਾ ਕੇ ਮੋੜੀ? ਅੱਛਾ,
ਅਤੇ ਉਹ ਤੋਂ ਬਾਅਦ ਅਸੀਂ ਆਹ ਉਰੇ ਬਿਆਸ ਘਰ ਲਵੇ ਪਹੁੰਚ ਗਏ ਜੀ ਅਤੇ ਬਿਆਸ ਸਤਸੰਗ ਘਰ ਲਵੇ ਪਹੁੰਚ ਗਏ ਜੀ।
ਵਾਪਸ ਆ ਰਹੇ ਥੇ। ਹੂੰ
ਉਹ ਤੋਂ ਬਾਅਦ ਕੀ ਹੋਇਆ ਜੀ, ਅਤੇ ਉਹਨੇ ਪਤਾ ਨਹੀਂ ਸਾਡੀ ਗੱਡੀ 'ਚ ਪਤਾ ਨਹੀਂ ਫਾਇਰ ਮਾਰੇ, ਪਤਾ ਨਹੀਂ ਧੱਕਾ ਮਾਰਿਆ ਜੀ, ਕੀ ਕਹਿੰਦੇ ਨੇ, ਗੱਡੀ ਦਾ ਬੈਲੈਂਸ ਵਿਗੜ ਗਿਆ ਅਤੇ ਉਹ ਜਾ ਕੇ ਵੱਜ ਗਈ ਜੀ। ਅਤੇ ਸਾਨੂੰ ਬਾਅਦ 'ਚੋਂ ਗੱਡੀ 'ਚੋਂ ਕੱਢ ਲਿਆ ਬਾਹਰ ਅਤੇ ਸਾਡੇ ਹੋਕੀਆਂ ਹੁਕੀਆਂ ਮਾਰੀਆਂ, ਕੁੱਟਿਆ, ਥੱਪੜ ਥੁੱਪੜ ਮਾਰੇ ਜੀ, ਕਾਫੀ ਕੁਛ ਕਰਿਆ ਹੈ।
ਕਿੰਨੇ ਕੁ ਮੁੰਡੇ ਸੀ ਗੱਡੀ ਮੈਂ ਸੀ?
ਹੈਂ ਜੀ?
ਕਿੰਨੇ ਮੁੰਡੇ ਸੀ ਗੱਡੀ 'ਚ?
ਉਹ 'ਚ ਹੈਗੇ ਸੀ ਤਿੰਨ ਮੁੰਡੇ ਜੀ।
ਅੱਛਾ,
ਹਾਂਜੀ। ਅਤੇ ਅਤੇ
ਫਿਰ ਤੈਨੂੰ ਕਿੰਨੇ ਬਚਾਇਆ ਆ ਕੇ?
ਅਤੇ ਮੈਨੂੰ ਇੱਕ ਗੋਗੀ ਸਰਪੰਚ ਦਾ ਨਾਮ ਬੰਦਾ ਸੀ ਜੀ, ਅਤੇ ਉਹ ਕਿਤੇ ਆ ਜਾ ਰਹੇ ਹੋਣੇ ਜੀ ਪਟਿਆਲੇ ਸਮਾਣੇ ਤੋਂ, ਅਤੇ ਉਹਨੇ ਬਚਾਇਆ ਜੀ ਆ ਕੇ। ਉਹ 'ਤੇ ਫਿਰ ਫਾਇਰ ਫੂਰ ਵੀ ਚਲਾਏ ਜੀ ਉਹਨੇ ਬੰਦੇ ਨੇ ਜਿਹੜਾ ਹੈਗਾ ਸੀ ਜੀ। ਅਤੇ
ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ? ਕੀ ਹੋਣਾ ਚਾਹੀਦਾ ਹੈ ਜਿਸ ਤੇ ਤੁਸੀਂ ਜਾ ਰਹੇ ਥੇ ਤੁਹਾਨੂੰ?
ਉਹਨਾਂ ਨੂੰ
ਤੁਸੀਂ ਕੀ ਮੰਗ ਕਰਦੇ ਹੋ?
ਕਾਰਵਾਈ ਹੋਣੀ ਚਾਹੀਦੀ ਹੈ ਜੀ, ਵਧੀਆ ਜੀ।
ਕੀ ਨਾਮ ਆਪ ਜੀ ਦਾ?
ਮੇਰਾ ਨਾਮ ਯਾਦਵਿੰਦਰ ਸਿੰਘ ਗੋਗਾ, ਸਰਪੰਚ ਬਸਤੀ ਗੋਬਿੰਦ ਨਗਰ ਤੋਂ।
ਇਸ ਟਾਈਮ ਮੌਕੇ ਤੇ ਸਰਪੰਚ ਹੋ ਤੁਸੀਂ?
ਹਾਂਜੀ ਹਾਂਜੀ ਅਸੀਂ ਇਸ ਵੇਲੇ ਪਟਿਆਲੇ ਤੋਂ ਵਾਪਸ ਆ ਰਹੇ ਸੀ। ਸਤਸੰਗ ਦੇ ਤੀਜਾ ਜਿਹੜਾ ਗੇਟ ਆਉਂਦਾ ਜੀ, ਉੱਥੇ ਅਸੀਂ ਇੱਕ ਤੋਂ ਕਿੱਲਾ ਕੁ ਅੱਗੇ ਗਏ ਹਾਂ, ਉੱਥੇ ਹੀ ਗੱਡੀ ਰੋਕੀ। ਇੱਕਦਮ ਬਲਾਸਟ ਹੋਇਆ ਸੀ, ਗੱਡੀ ਰੋਕ ਲਈ। ਉੱਥੇ ਰੋਕਣ ਤੋਂ ਬਾਅਦ ਜਦੋਂ ਅਸੀਂ ਵਾ- ਵਾਪਸ ਜਾ ਕੇ ਬਾਹਰ ਜਾ ਕੇ ਵੇਖਿਆ, ਉੱਥੇ ਗੱਡੀ ਦੇ ਵਿੱਚ ਇੱਕ ਮੁੰਡਾ ਵਿੱਚ ਫਸਿਆ ਸੀ, ਇੱਕ ਮੁੰਡਾ ਬਾਹਰ ਡਿੱਗਿਆ ਪਿਆ ਸੀ। ਉਹ ਮੁੰਡਾ ਭੱਜ ਗਿਆ ਸੀ। ਜਦੋਂ ਜਾ ਕੇ ਮੈਂ ਮੁੰਡੇ ਨੂੰ ਬਾਹਰ ਕੱਢਿਆ, ਉਹ ਮੈਨੂੰ ਕਹਿੰਦਾ ਕਹਿੰਦਾ ਭਾਜੀ ਮੇਰੇ ਨਾਲ ਇੱਕ ਮੁੰਡਾ ਹੋਰ ਏ, ਵੀ ਤੁਸੀਂ ਉਹਨੂੰ ਬਚਾ ਲਓ, ਉਹਨੂੰ ਮੁੰਡੇ ਮਾਰਨ ਡਏ ਨੇ। ਹਾਲਾਂਕਿ ਇੱਧਰੋਂ ਸਮਾਣੇ ਤੋਂ ਇੱਕ ਗੱਡੀ ਆਈ ਏ, ਉਹਨੇ ਜਦੋਂ ਲਾਈਟ ਪਾਈ ਏ, ਮੈਂ ਉੱਧਰ ਜਾ ਕੇ ਵੇਖਿਆ, ਇਹਨੂੰ ਵਾਲਾਂ ਤੋਂ ਫੜ ਕੇ ਲੈ ਕੇ ਲੱਗਾ ਹੁੰਦਾ ਤੇ ਉਹਦੇ ਢਿੱਡ 'ਚ ਮੁੱਕੇ ਮਾਰ ਰਿਹਾ ਸੀ। ਮੈਂ ਜਾ ਕੇ ਉਹਨੂੰ ਕਿਹਾ, ਦੋ ਤਿੰਨ ਵਾਰੀ ਕਿਹਾ ਮੈਂ, ਛੱਡ ਦੇ, ਛੱਡ ਦੇ। ਉਹਨੂੰ ਮੈਂ ਬਹਿਸ ਬੂਸ ਕਰਕੇ ਉਹਨੂੰ ਮੈਂ ਛਡਾਇਆ ਉਹਦੇ ਤੋਂ। ਛਡਾਉਣ ਤੋਂ ਬਾਅਦ ਉਹਨਾਂ ਨੇ ਇਹਦਾ ਸਾਰ ਉਹਨੇ ਕੁਝ ਵੇਖਿਆ ਨਹੀਂ, ਦੇਖਿਆ ਨਹੀਂ, ਸਿੱਧਾ ਆਣ ਕੇ ਮੇਰੇ ਤੇ ਦੋ ਫੈਰ ਮਾਰ ਦਿੱਤੇ ਜੀ।
ਤੁਹਾਡਾ ਬਚਾਅ ਹੋ ਗਿਆ?
ਮੇਰੇ ਤੇ ਬਚਾਅ ਹੋ ਗਿਆ ਜੀ।
ਤੁਸੀਂ
ਹਾਂਜੀ, ਹਾਂ, ਰਿਪੋਰਟ ਕਰਾ, ਰਿਪੋਰਟ ਅਸੀਂ ਰਾਤ ਹੀ ਕਰਵਾ ਦਿੱਤੀ ਸੀ। ਉਹ ਦੋਵੇਂ ਬੱਚੇ ਆ- ਅੱਜ ਵੀ ਹਸਪੀਟਲ ਦੇ ਵਿੱਚ ਪਏ ਨੇ ਉੱਥੇ ਜੀ, ਸਟੱਡੀ ਕਰਦੇ ਨੇ ਬੁੱਢਾ ਦਲ ਸਕੂਲ ਦੇ ਵਿੱਚ।
ਇਹ ਬੱਚੇ
ਕੱਲ੍ਹ ਛੱਬੀ ਤੇ ਪੱਚੀ ਤੇ ਛੱਬੀ ਦੀ ਇੰਟਰਵੀਨਿੰਗ ਰਾਤ ਦੇ ਵਿੱਚ ਉੱਥੇ ਫਤਿਹਪੁਰ ਦੇ ਨੇੜੇ ਦੋ ਧਿਰਾਂ ਦਾ ਆਪਸੀ ਲੜਾਈ ਝਗੜਾ ਹੋਇਆ ਅਤੇ ਉਹਦੇ ਵਿੱਚ ਇੱਕ ਗੱਡੀ ਕਾਫੀ ਨੁਕਸਾਨੀ ਵੀ ਗਈ ਹੈ। ਉਹਦੇ ਵਿੱਚੋਂ ਇੱਕ ਧਿਰ ਦੇ ਦੋ ਮਜਰੂਬ ਸ- ਆਪਣਾ ਸਿਵਲ ਹਸ ਹੋਸਪਿਟਲ ਸਮਾਣਾ ਦੇ ਵਿੱਚ ਦਾਖਲ ਨੇ ਅਤੇ ਉਹਨਾਂ ਦੇ ਬਿਆਨ ਲੈ ਕੇ ਜੋ ਜੀ ਵੀ ਸੂਰਤ ਹੋਊਗੀ, ਉਹ ਜਿਹੀ ਕਾਰਵਾਈ।
ਜਿਹੜੇ ਉਹ ਨੌਜਵਾਨ ਹੈ ਤੇ ਇੱਕ ਪਿੰਡ ਦਾ ਸਰਪੰਚ ਹੈ ਗੋਬਿੰਦਗੜ੍ਹ ਬਸਤੀ ਦਾ, ਉਹ ਕਹਿ ਰਹੇ ਵੀ ਸਾਡੇ ਤੇ ਫਾਇਰਿੰਗ ਕੀਤੀ ਗਈ, ਨੌਜਵਾਨ ਸਾਡੀ ਗੱਡੀ ਤੇ ਫਾਇਰਿੰਗ ਕੀਤੀ ਹੈ। ਕੀ ਮਾ- ਇਸ ਦਾ ਕੀ ਕੋਈ?
ਹਾਂ, ਉਹਨਾਂ ਦੇ ਵੀ ਜਿਹੜੀ ਵੀ ਚੀਜ਼, ਉਹ ਸਾਰੀ ਚੀਜ਼ ਮਤਲਬ ਕਿ ਹਜੇ ਜੇਰੇ ਪੜਤਾਲ ਹੈ। ਜਿਹੜੀ ਵੀ ਚੀਜ਼ ਜੈਸੀ ਵੀ ਸੂਰਤ ਹੋਊਗੀ, ਜਿਹੜੀ ਵੀ ਚੀਜ਼ ਸਾਹਮਣੇ ਆਊਗੀ, ਉਹ ਜੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.